ਸੰਗਤਾਂ ਦੇ ਸਹਿਯੋਗ ਦੇ ਨਾਲ ਖੀਰ ਪੂੜਿਆਂ ਦਾ ਲੰਗਰ ਲੱਗਾ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ।
ਬਾਬਾ ਦੀਪ ਸਿੰਘ ਨੇ ਜੋ ਕਰਨ ਵਾਲੇ ਉਹੀ ਆ, ਅਸੀਂ ਕੁਝ ਨਹੀਂ ਕਰਨ ਵਾਲੇ।
ਇਹ ਵਾਹਿਗੁਰੂ ਦੀ ਕਿਰਪਾ ਨਾਲ ਚੱਲਦਾ ਹੀ ਰਹਿਣਾ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਇਹ ਰੁਕਣਾ ਨਹੀਂ ਹੁਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਨੋਖੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਸੰਗਤਾਂ ਵੱਲੋਂ ਖੀਰ ਪੂੜੇ ਦਾ ਲੰਗਰ ਲੱਗਾ ਜੀ। ਬੜੇ ਹੀ ਪਿਆਰ ਨਾਲ ਸੰਗਤਾਂ ਨੇ ਸਵੇਰ ਦੀ ਸੇਵਾ ਕੀਤੀ ਆ, ਆਪ ਹੱਥੀਂ ਭੈਣ ਜੀ ਉਹਨਾਂ ਨੇ ਨਾਲੇ ਸੇਵਾ ਕੀਤੀ ਆ, ਵੀਰ ਜੀ ਉਹਨਾਂ ਨੇ ਕੀਤੀ ਆ, ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਖੀਰ ਪੂੜਿਆਂ ਦਾ ਲੰਗਰ ਲੱਗਾ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ। ਉਹਨਾਂ ਦੀ ਕਿਰਪਾ ਦੇ ਨਾਲ ਲੱਗਦਾ ਜੀ। ਅੱਗੇ ਮੈਗੀ ਦਾ ਲੰਗਰ ਲੱਗਦਾ ਸੀ, ਨਾਲ ਮੈਗੀ ਦੇ ਨਾਲ ਹੁਣ ਵੀਰ ਜੀ ਉਹਨਾਂ ਨੇ ਸਹਿਯੋਗ ਦਿੱਤਾ, ਇਹਨਾਂ ਨੇ ਖੀਰ ਪੂੜਿਆਂ ਦਾ ਲੰਗਰ ਸਾਰੀ ਸੰਗਤ ਨੇ ਬੜੇ ਪਿਆਰ ਨਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਇਹਨਾਂ ਦੇ ਕਾਰੋਬਾਰ ਚਲਾਉਣ, ਬਾਬਾ ਦੀਪ ਸਿੰਘ ਜੀ ਇਹਨਾਂ ਦੇ ਮਿਹਰ ਭਰਿਆ ਹੱਥ ਰੱਖਣ। ਬਾਕੀ ਵੀਰ ਜੀ
ਤੇ ਮੈਗੀ ਦਾ ਲੰਗਰ ਖਾਸ ਕੀ ਪਾਇਆ ਜਾਂਦਾ ਮੈਗੀ 'ਚ?
ਮੈਗੀ ਦੇ ਵਿੱਚ ਤੇ ਵੀਰ ਜੀ ਜਿੱਦਾਂ ਮੰਨ ਲਓ ਤੁਸੀਂ ਮੱਖਣ ਪਾਉਂਦੇ ਆ, ਪਿਆਜ਼ ਹੋਇਆ, ਸਵੀਟ ਕੋਰਨ ਹੋਏ, ਮੱਖਣ ਦੇ ਵਿੱਚ ਹੀ ਤਿਆਰ ਕੀਤੀ ਜਾਂਦੀ ਹੈ ਮੈਗੀ, ਹਰ ਹਫਤੇ ਹੁੰਦੀ ਹੈ ਜੀ। ਤੇ ਐਰਕੀ ਵੀਰ ਜੀ ਉਹਨਾਂ ਨੇ ਖੀਰ ਪੂੜਿਆਂ ਦਾ ਲੰਗਰ ਸਹਿਯੋਗ ਦਿੱਤਾ ਤੇ ਇਹਨਾਂ ਨੇ ਖੀਰ ਪੂੜਿਆਂ ਦਾ ਲੰਗਰ ਲਾਤਾ ਜੀ।
ਚੱਲਦਾ ਰਹੇਗਾ ਭਾਜੀ ਇਹ ਲੰਗਰ ਹੈ?
ਇਹ ਵਾਹਿਗੁਰੂ ਦੀ ਕਿਰਪਾ ਨਾਲ ਚੱਲਦਾ ਹੀ ਰਹਿਣਾ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਇਹ ਰੁਕਣਾ ਨਹੀਂ ਹੁਣ।
ਅੱਛਾ।
ਇਹ ਹਰ ਐਤਵਾਰ ਵਧੀ ਜਾਂਦਾ। ਪਹਿਲਾਂ ਸੌ ਮੈਗੀ ਲਾਈ ਸੀ, ਅੱਜ ਛੇ ਸੌ ਮੈਗੀ ਹੋ ਗਈ ਆ, ਤੇ ਪਾਤਸ਼ਾਹ ਦੀ ਕਿਰਪਾ ਨਾਲ ਹੁਣ ਮੁੜ ਕੇ ਬਾਰਾਂ ਸੌ ਵੀ ਹੋ ਜਾਣੀ ਆ ਬਾਬਾ ਜੀ ਦੀ ਕਿਰਪਾ ਦੇ ਨਾਲ। ਤੇ ਵੀਰ ਜੀ ਨੇ ਬੜਾ ਸਹਿਯੋਗ ਦਿੱਤਾ ਇਹਨਾਂ ਨੇ।
ਹਾਂਜੀ ਭੈਣ ਜੀ, ਇਹ ਖੀਰ ਪੂੜੇ ਦਾ ਲੰਗਰ ਕਿਉਂ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਲੰਗਰ ਲੱਗਿਆ ਵਾ। ਸਾਵਣ ਦਾ ਮਹੀਨਾ ਵਾ, ਹਰ ਸਾਨੂੰ ਹੁੰਦਾ ਵਾ ਵੀ ਕੋਈ ਵੀ ਫੈਸਟੀਵਲ ਆਵੇ ਤਾਂ ਉੱਥੇ ਬਾਬਾ ਜੀ ਦੇ ਦਰ ਤੇ ਜੋ ਬਾਬਾ ਜੀ ਸਾਡੇ ਕੋਲ ਸੇਵਾ ਲੈਣ, ਜਿਸ ਲਾਇਕ ਬਾਬਾ ਜੀ ਨੇ ਕੀਤਾ ਵਾ। ਤੇ ਹੁਣ ਸਾਵਣ ਦਾ ਮਹੀਨਾ ਚੱਲਦਾ ਪਿਆ ਸੀ ਤੇ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਖੀਰ ਤੇ ਮਾਲਪੂਏ ਦਾ ਲੰਗਰ ਲੱਗਿਆ।
ਖੀਰ ਮਾਲਪੂੜੇ ਹੀ ਕਿਉਂ ਹੈ?
ਹਾਂਜੀ, ਕਿਉਂਕਿ ਸਾਵਣ ਦਾ ਮਹੀਨਾ ਸੀ ਨਾ, ਇਸ ਕਰਕੇ ਸੰਗਤ ਨੂੰ ਵੀ ਖੀਰ, ਸਾਵਣ ਦੇ ਮਹੀਨੇ ਵਿੱਚ ਖੀਰ ਮਾਲਪੂਏ ਸੰਗਤ ਬੜੀ ਪਸੰਦ ਕਰਦੀ ਹੈ, ਤੇ ਫਿਰ ਇਸ ਕਰਕੇ ਸੰਗਤ ਦੀ ਪਸੰਦ ਨੂੰ ਮ- ਰੱਖਦੇ ਹੋਏ ਨਜ਼ਰ ਤੇ ਅਸੀਂ
ਹੂੰ ਹੂੰ ਕਿਵੇਂ ਮਨ ਚ ਆਇਆ ਕਿ ਇੱਥੇ ਲੰਗਰ ਲਾਉਣਾ ਚਾਹੀਦਾ?
ਭਾਜੀ, ਬੜੇ ਟਾਈਮ ਤੋਂ ਸਾਡੇ ਮਨ 'ਚ ਵੀ ਸ਼ਰਧਾ ਸੀ ਵੀ ਜਿੱਦਾਂ ਇੰਨੀ ਸੰਗਤ ਲੰਗਰ ਲਾਉਂਦੀ ਸੀ ਨਾ, ਤੇ ਵੇਖ ਕੇ ਮਨ ਨੂੰ ਬੜੀ ਰੀਝ ਆਉਂਦੀ ਕਿ ਕਦੀ ਬਾਬਾ ਜੀ ਵੀ ਤਰਸ ਕਰਨਗੇ, ਬਾਬਾ ਜੀ ਵੀ ਕਿਰਪਾ ਕਰਨਗੇ ਇਸ ਚੀਜ਼ ਦੇ ਉੱਤੇ। ਤੇ ਅੱਜ ਬਾਬਾ ਜੀ ਨੇ ਤਰਸ ਕੀਤਾ, ਬਾਬਾ ਜੀ ਨੇ ਕਿਰਪਾ ਕੀਤੀ ਹੈ।
ਕਿੰਨੀ ਕਿਰਪਾ ਹੋਈ ਬਾਬਾ ਜੀ ਦੀ?
ਬਾਬਾ ਜੀ ਨੇ ਕਦੀ ਮਤਲਬ ਉਹ ਵੀ ਟਾਈਮ ਸੀ, ਹੁਣ ਬਾਬਾ ਜੀ ਦੀ ਬੜੀ ਕਿਰਪਾ ਬਸ ਵੀ।
ਕੀ ਟਾਈਮ ਸੀ ਤੇ ਅੱਜ ਕੀ ਟਾਈਮ?
ਅੱਜ ਅ, ਸਾਡੀ ਅ, ਬਾਬਾ ਦੀਪ ਜੀ ਦੀ ਇੰਨੀ ਕਿਰਪਾ ਵਾ ਵੀ ਪੂਰੇ ਪੰਜਾਬ ਦੇ ਵਿੱਚ ਸਾਡਾ ਬਿਜ਼ਨਸ ਫੈਲਣ ਲੱਗਾ ਵਾ, ਵੀ ਤੇਜਸਵੀ ਇਨਸੈਕਟੀਸਾਈਡ ਸਾਡੀ ਕੰਪਨੀ ਆਉਣ ਲੱਗੀ ਆ ਪੂਰੇ ਪੰਜਾਬ ਦੇ ਵਿੱਚ।
ਹੂੰ
ਜਿਹੜੀ ਨਾ, ਕਦੀ ਵੀ ਨਹੀਂ ਸੋਚਿਆ ਸੀ।
ਪਹਿਲਾਂ ਕਦੀ ਸੋਚਿਆ ਸੀ ਇਦਾਂ ਹੋਊਗਾ?
ਜਦੋਂ ਇਹ ਚੁਪਹਿਰਾ ਕਰਨ- ਕੱਟਣ ਲੱਗੇ ਆ, ਫਿਰ ਹੌਲੀ ਹੌਲੀ ਛੋਟਾ ਲਾਇਸੈਂਸ, ਅੱਜ ਪੂਰੇ ਪੰਜਾਬ ਦਾ ਲਾਇਸੈਂਸ ਆਇਆ ਵਾ, ਜਿਹੜਾ ਸਾਰੇ ਵੀਰਾਂ ਨੂੰ, ਸਾਰੇ ਕਿਸਾਨਾਂ ਨੂੰ ਜੋ ਦੁਕਾਨ ਤੇ ਰੇਟ ਮਿਲਦਾ ਨਾ, ਉਸ ਤੋਂ ਵੀ ਘੱਟ ਰੇਟ ਤੇ ਦਵਾਈ ਦਿੱਤੀ ਜਾਣੀ ਆ।
ਅੱਛਾ, ਮੈਨੂੰ ਪਰ ਕਿਵੇਂ ਕਦੀ ਸੋਚਿਆ ਸੀ ਐਡੇ ਜੋਗੇ ਹੋਵਾਂਗੇ?
ਨਾ ਨਾ ਨਾ, ਇਹ ਬਾਬਾ ਦੀਪ ਸਿੰਘ ਕਰਨ ਵਾਲੇ। ਜਿੱਦਾਂ ਸੰਗਤਾਂ ਦਾ ਝੁੰਡ ਲੱਗਾ ਨਾ, ਉਦਾਂ ਹੀ ਸਮਝ ਲਓ ਵੀ ਮਨ ਦੇ ਵਿੱਚ ਇੰਨਾ ਵਿਰਾਗ ਆ। ਬਾਬਾ ਦੀਪ ਸਿੰਘ ਨੇ ਜੋ ਕਰਨ ਵਾਲੇ ਉਹੀ ਆ, ਅਸੀਂ ਕੁਝ ਨਹੀਂ ਕਰਨ ਵਾਲੇ।
ਤੁਸੀਂ ਕਦੀ ਸੋਚਿਆ ਸੀ ਜ਼ਿੰਦਗੀ 'ਚ ਕਿ ਸਮਾਂ?
ਨਹੀਂ, ਕਦੀ। ਜਦੋਂ ਸੰਗਤ ਨੂੰ ਵੇਖੀਦਾ ਸੀ ਨਾ, ਸੰਗਤ ਲੰਗਰ ਲਾਉਂਦੀ, ਤੇ ਘਰ ਜਾ ਕੇ ਸੋਚੀਦਾ ਸੀ, ਘਰ ਜਾ ਕੇ ਸਲਾਹ ਕਰੀਦੀ ਸੀ ਕਿ ਕਦੀ ਅਸੀਂ ਵੀ ਕਰਾਂਗੇ ਇਹ ਚੀਜ਼। ਲੇਕਿਨ ਹੁਣ ਬਾਬਾ ਜੀ ਨੇ ਕਿਰਪਾ ਕੀਤੀ ਹੈ। ਹੋਰ ਵੀ ਸਾਡੇ ਭੈਣ ਭਰਾ ਹੈਗੇ ਜਿਹੜੇ ਬਾਹਰ ਰਹਿੰਦੇ ਆ, ਸਾਰਿਆਂ ਦੀ ਸਹਿਯੋਗ ਦੇ ਨਾਲ ਇਹ ਲੰਗਰ ਲੱਗਿਆ ਵਾ।
ਪਹਿਲੇ ਖਾਂਦੇ ਸੀ ਤੇ ਅੱਜ ਲਾ ਰਹੇ ਹੋ।
ਅੱਜ ਬਾਬਾ ਜੀ ਦੀ ਕਿਰਪਾ ਵਾ, ਤੁਹਾਨੂੰ ਪਤਾ।
ਬਾਬਾ ਜੀ ਦੀ ਕਿਰਪਾ ਤੋਂ ਬਿਨਾਂ ਤੇ ਇਹ ਚੀਜ਼ ਆਪਾਂ ਸੋਚ ਵੀ ਨਹੀਂ ਸਕਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕਰਕੇ ਹੀ ਅੱਜ ਆਪਾਂ ਇੱਥੋਂ ਤੱਕ ਹੈਗੇ ਆ।
ਬਹੁਤ ਖੁਸ਼ੀ ਮਿਲਦੀ ਪਈ ਹੈ ਲੰਗਰ ਦੀ ਸੇਵਾ ਕਰਕੇ। ਅੱਜ ਮੌਕਾ ਮਿਲਿਆ ਬਾਬਾ ਦੀਪ ਸਿੰਘ ਜੀ ਦੀ ਸੇਵਾ ਕਰਨ ਦਾ, ਬਹੁਤ ਵਧੀਆ ਲੱਗ ਰਿਹਾ ਹੈ।
ਕੀ ਸ- ਕਾਹਦਾ ਲੰਗਰ ਲਾਇਆ ਜੀ?
ਅਸੀਂ ਖੀਰ ਪੂੜਿਆਂ ਦਾ ਲੰਗਰ ਲਗਾਇਆ ਹੋਇਆ ਹੈ।
ਕਿਵੇਂ ਮਨ ਚ ਆਇਆ ਲਾਉਣ ਨੂੰ?
ਇਹ ਸਾਡੇ ਸਰ ਹੁਣੀ ਹੈ, ਸਾਡੇ ਆਫਿਸ ਸਟਾਫ ਵੱਲੋਂ ਲੱਗਾ ਹੋਇਆ। ਹਾਂਜੀ।
ਤੇ ਅਕਸਰ ਆਉਂਦੇ ਰਹਿੰਦੇ ਉੱਥੇ ਸ਼ਹੀਦਾਂ?
ਹਾਂਜੀ ਹਾਂਜੀ, ਉੱਥੇ ਵੀ ਸਾਡਾ ਲੱਗਦਾ ਰਹਿੰਦਾ, ਇੱਥੇ ਵੀ ਸਾਡਾ ਵਿਚਾਰ ਬਣਿਆ ਸੀ ਤੇ ਅੱਜ ਸਾਨੂੰ ਬਾਬਾ ਜੀ ਦੀ ਕਿਰਪਾ ਦੇ ਨਾਲ ਲੰਗਰ।
ਕਿੰਨਾ ਵਡਭਾਗਾ ਮਹਿਸੂਸ ਕਰਦੇ ਹੋ?
ਬਹੁਤ ਬਹੁਤ ਜ਼ਿਆਦਾ।